ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਗੱਲ ਕਹਿ ਦਿਆਂ, ਜਿਹੜੀ ਕਿ ਮੈਂ ਬਹੁਤ ਘੱਟ ਕਹਿਣਾ ਹੁੰਦਾ, ਵੀ ਇਹ ਵੀਡੀਓ ਹੈ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਦਾ ਭਲਾ ਹੋ ਸਕੇ। ਇਹ ਨੌਜਵਾਨ ਮੁੰਡਾ ਹੈ, ਇਹ ਨੌਜਵਾਨ ਬੱਚਾ ਹੈਗਾ ਤੇ 28-30 ਸਾਲ ਦੀ ਉਮਰ ਹੈ। ਤਿੰਨ ਇਹਦੇ ਨਿਆਣੇ ਆ, ਦੋ ਕੁੜੀਆਂ ਇੱਕ ਬੇਟਾ ਹੈਗਾ। ਇਹਨੂੰ ਵਿਚਾਰੇ ਨੂੰ ਨਾਮੁਰਾਦ ਬਿਮਾਰੀ ਕੈਂਸਰ ਨੇ ਘੇਰ ਲਿਆ, ਨਵੀਂ ਉਮਰ ਦਾ ਬੱਚਾ ਹੈਗਾ, ਦਿਹਾੜੀ ਦਾ ਕੰਮ ਕਰਦਾ ਸੀ, ਰੰਗ ਦਾ ਕੰਮ ਕਰਦਾ ਸੀਗਾ। ਸੋ ਮੇਰੇ ਜਿਹੜਾ ਪਰਿਵਾਰ ਹੈ ਬਾਈ ਹਰਬੰਸ ਸਿੰਘ ਰਾਮਗੜ੍ਹੀਏ, ਜਿਹੜੇ ਕਿ ਖੁਦ ਵੀ ਸਮਾਜ ਸੇਵੀ ਨੇ, ਉਹਨਾਂ ਧਿਆਨ ਦੇ ਵਿੱਚ ਲਿਆਂਦਾ ਸੀਗਾ ਵੀ ਵਿਚਾਰੇ ਨੇ ਜਿੰਨੇ ਜੋ ਕੋਈ ਰੂੰਡ ਝੂੰਡ ਜਿਵੇਂ ਆਪਣੇ ਘਰੇ ਹੁੰਦੀ, ਉਹ ਸਾਰੀ ਇਹਨੇ ਲਾਤੀ ਸੀ ਵਿਚਾਰੇ ਨੇ। ਹੁਣ ਇਹ ਹੱਥ ਖੜੇ ਸੀ, ਇਹਨੇ ਵੀਡੀਓ ਅਣਸਰਦੇ ਨੂੰ ਪਵਾਈ। ਚਲੋ ਉਹਨੂੰ ਦੇਖ ਕੇ ਸਾਡਾ ਟਰਸਟ ਹੈ ਗੁਰੂ ਨਾਨਕ ਦੇਵ ਜੀ ਲੋਕ ਭਲਾਈ ਟਰਸਟ ਹਾਂਗਕਾਂਗ, ਉਹਨਾਂ ਵੱਲੋਂ 17,000 ਰੁਪਏ ਇਸ ਵੀਰ ਦੀ ਮਦਦ ਜਿਹੜੀ ਕੀਤੀ ਗਈ, ਉਹ ਵੀਰ ਨੂੰ ਦੇਤੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਨਾਨਕ ਦੇਵ ਜੀ ਲੋਕ ਭਲਾਈ ਟਰਸਟ ਹਾਂਗਕਾਂਗ ਦਾ। ਤੁਸੀਂ ਅੱਗੇ ਵੀ ਇਹਨਾਂ ਦੀ ਵੀਡੀਓ ਦੇਖਦੇ ਰਹੇ ਨੇ, ਜੋ ਕਿ ਤੁਰੰਤ ਹੀ ਲੋੜਵੰਦ ਦੇ ਨਾਲ ਖੜਦਾ ਹੈ। ਸੋ ਵੀਰ ਜੀ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਸੀ?
ਵੀਰ ਜੀ, ਮੈਂ ਸੁੱਖੀ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂਗਾ, ਜਿਨ੍ਹਾਂ ਵੀਰਾਂ ਨੇ ਮੈਨੂੰ ਮਦਦ ਭੇਜੀ ਆ ਇਲਾਜ ਦੇ ਲਈ। ਮੈਨੂੰ ਮੇਰੇ ਬੱਚਿਆਂ ਦੀ ਦੇਖ ਕੇ ਵੀਡੀਓ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਛੋਟੇ ਛੋਟੇ ਬੱਚੇ ਆ, ਤਿੰਨ ਨਿਆਣੇ ਆ ਵਿਚਾਰੇ ਦੇ, ਦਿਹਾੜੀਦਾਰ ਬੰਦਾ ਹੈ। ਕੈਂਸਰ ਇੱਕ ਐਸੀ ਨਾਮੁਰਾਦ ਬਿਮਾਰੀ ਹੈ, ਦੇਖੋ ਮਹਿੰਗਾ ਕਿੰਨਾ ਇਲਾਜ ਹੈ। ਵਾਹਿਗੁਰੂ ਮਿਹਰ ਕਰੇ ਵੀ ਵੀਰ ਜਲਦੀ ਠੀਕ ਹੋ ਜਾਵੇ। ਜੋ ਕੋਈ ਵੀਰ ਭੈਣ ਹੋਰ ਵੀ ਮਦਦ ਕਰ ਸਕਦਾ, ਮੈਂ ਜਿਹੜਾ ਹੈਗਾ ਨੰਬਰ ਹੈ ਵੀਡੀਓ ਦੇ ਉੱਤੇ ਚਲਾ ਦਿਆਂਗੇ ਤੇ ਸਿੱਧੀ ਪਰਿਵਾਰ ਨੇ ਸੰਪਰਕ ਕਰਕੇ ਉਹਨੂੰ ਸਿੱਧੀ ਸੇਵਾ ਕਰ ਦਿਓ। ਬੇਨਤੀ ਹੈ ਦੋਸਤੋ, ਮੈਂ ਪਹਿਲੀ ਵਾਰ ਕਹਿ ਰਿਹਾ, ਖਾਸ ਕਰਕੇ ਵੀ ਬਹੁਤ ਘੱਟ ਕਹਿਣਾ ਹੁੰਦਾ, ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਸ ਲੋੜਵੰਦ ਵੀਰ ਦਾ ਜਿਹੜਾ ਭਲਾ ਹੋ ਸਕੇ। ਦਵਾਈ ਚੱਲਦੀ ਹੈ ਬਹੁਤ ਮਹਿੰਗੀ, ਹੁਣ ਦਵਾਈ ਦੇ ਬਿਨਾਂ ਘਰੇ ਬੈਠਾ ਸੀਗਾ। ਸੋ ਧੰਨਵਾਦ ਜੀ ਗੁਰੂ ਨਾਨਕ ਦੇਵ ਜੀ ਲੋਕ ਭਲਾਈ ਟਰਸਟ ਹਾਂਗਕਾਂਗ ਦਾ, ਜਿਨ੍ਹਾਂ ਵੱਲੋਂ 17,000 ਜਿਹੜੀ ਸੇਵਾ ਵੀਰ ਨੂੰ ਕੀਤੀ ਗਈ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।